ਮਾਲਵੇ ਤੇ ਦੁਆਬੇ ਦੇ ਵਿੱਚ ਵੱਡੀਆਂ ਮਹਾਂ ਪੰਚਾਇਤਾਂ ਕਰਨੀਆਂ ਨੇ। ਭਰਾ ਦੇ ਲਾਵਾ ਹੈ ਜਿਹੜਾ ਆਪਣਾ ਟਰੈਕਟਰ ਦੇ ਬੈਟਰੀਆਂ ਦੇ ਵਿੱਚ ਪੈਂਦਾ ਹੈ, ਉਹਤੇ ਕਬਜ਼ਾ ਕਰਨ ਵਾਸਤੇ ਮੈਨੂੰ ਦੇ ਦਿਓ ਖੁੱਲ੍ਹਾ। ਜਦੋਂ ਮੈਂ
ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
70% ਹੈ, ਆਬਾਦੀ 25% ਹੈ। ਇਸ ਕਰਕੇ ਉਹ ਕਹਿੰਦਾ ਹੈ ਕਿ ਮੇਰੀ ਦੁਨੀਆ ਖੁੱਲ੍ਹੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰੰਪ ਤੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 401। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਟਰੰਪ ਤੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰੰਪ ਤੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰੰਪ ਤੇ ਮੋਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਮਾਮਾ ਮਰ ਗਿਆ, ਟਰੰਪ ਮਾਮਾ ਮਰ ਗਿਆ। ਮੋਦੀ ਸਰਕਾਰ ਮੁਰਦਾਬਾਦ।
ਹਾਂਜੀ।
ਮੈਂ ਦਿਲਬਾਗ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ ਮਾਨਸਾ। ਜੋ ਸੰਯੁਕਤ ਮੋਰਚੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਮੋਦੀ ਅਤੇ ਟਰੰਪ ਦੀ ਯਾਰੀ ਦੇ ਨਿਭਾ ਰਹੇ, ਕਿਉਂਕਿ ਜੋ ਟੈਰਿਫ ਲਾਇਆ ਉਹਨਾਂ ਨੇ 24%, ਉਹਦਾ ਵਿਰੋਧ ਕਰਨ ਵਾਸਤੇ ਸੰਯੁਕਤ ਮੋਰਚੇ ਨੇ ਕਾਲ ਦਿੱਤੀ। ਸੋ ਅਸੀਂ ਅੱਜ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ, ਬੁਢਲਾਡਾ ਵਿਖੇ ਬਲਾਕ ਪੱਧਰ ਤੇ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ। ਜਿਹੜੀਆਂ ਇਹ ਨੀਤੀਆਂ ਨੇ ਕਾਰਪੋਰੇਟ ਪੱਖੀ, ਉਹ ਨਹੀਂ ਲਾਗੂ ਹੋਣ ਦਿਆਂਗੇ। ਸਮੁੱਚੇ ਭਾਰਤ ਨੂੰ ਨਾਲ ਲੈ ਕੇ, ਸਮੁੱਚੇ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਯੁਕਤ ਮੋਰਚਾ ਇਹਦੇ ਵਿਚਾਲੇ ਇੱਕ ਦੀਵਾਰ ਖੜ੍ਹੀ ਕਰੇਗਾ, ਜੋ ਕਿ ਜਿਹੜੀ ਮੰਡੀਕਰਨ ਹੈ, ਜਿਹੜਾ ਦੇਸ਼ ਦਾ ਢਾਂਚਾ ਹੈ, ਹਿੰਦੁਸਤਾਨ ਦਾ, ਭਾਰਤ ਦਾ, ਉਹਨੂੰ ਤਹਿਸ ਨਹਿਸ ਨਹੀਂ ਹੋਣ ਦੇਵੇਗਾ। ਉਹ ਅੱਗੇ ਵੀ ਵੱਡੀ ਲਾਮਬੰਦੀ ਦੇ ਵਿੱਚ ਇਕੱਤਰ ਹੋ ਕੇ ਅਸੀਂ ਸਖਤ ਵਿਰੋਧ ਕਰਾਂਗੇ ਤੇ ਇਸ ਨੂੰ ਲਾਗੂ ਨਹੀਂ ਹੋਣ ਦਿਆਂਗੇ।
ਮੈਂ ਸਤਪਾਲ ਸਿੰਘ ਬਰੇ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਡਕੌਂਦਾ ਬੁਰਜ ਗਿੱਲ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਤਹਿਸੀਲਾਂ ਪੱਧਰ ਤੇ, ਡੀਸੀਆਂ ਪੱਧਰ ਤੇ ਟਰੰਪ ਦੇ ਤੇ ਮੋਦੀ ਸਰਕਾਰ ਦੇ ਪੁਤਲੇ ਸਾੜੇ ਗਏ ਹੈ। ਜੋ ਪਹਿਲਾਂ ਟਰੰਪ ਸਰਕਾਰ ਵੱਲੋਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਹੱਥ ਬੇੜੀਆਂ ਲਾ ਕੇ, ਹੱਥ ਕੜੀਆਂ ਲਾ ਕੇ ਤੇ ਉੱਥੋਂ ਲਿਆ ਕੇ ਜਹਾਜ਼ ਭਰ ਭਰ ਪੰਜਾਬ ਦੇ ਵਿੱਚ ਸੁੱਟਿਆ ਗਿਆ, ਤੇ ਹੁਣ ਜੋ ਟਰੰਪ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਜੋ ਜ਼ਰੂਰੀ ਵਸਤਾਂ ਲਈਆਂ ਜਾ ਰਹੀਆਂ ਸੀਗੀਆਂ ਅਮਰੀਕਾ ਵੱਲੋਂ, ਤਾਂ ਅਮਰੀਕਾ ਵੱਲੋਂ ਉਹਨਾਂ ਤੇ ਭਾਰੀ ਟੈਕਸ ਲਾਇਆ ਗਿਆ। ਜੋ ਭਾਰਤ ਦੀ ਖਰੀਦਦਾਰੀ ਹੈ, ਉਹਨਾਂ ਤੇ ਵੱਡਾ ਟੈਕਸ ਲਾਇਆ ਗਿਆ। ਇਸ ਕਰਕੇ ਜੋ ਕਣਕ ਹੈ, ਇਹ ਮੋਦੀ ਸਰਕਾਰ ਨੇ ਉਹਦੇ ਨਾਲ ਸਮਝੌਤਾ ਕੀਤਾ ਹੈ, ਤਾਂ ਸਾਰੇ ਖਰਚੇ ਪਾ ਕੇ ਤਾਂ ਅਮਰੀਕਾ ਤੋਂ ਮੋਦੀ ਸਰਕਾਰ 2100 ਰੁਪਏ ਕੁਇੰਟਲ ਕਣਕ ਖਰੀਦ ਰਿਹਾ ਹੈ। ਇਹਦਾ ਅਸੀਂ ਵਿਰੋਧ ਕਰਦੇ ਹਾਂ। ਇਹ ਮੋਦੀ ਸਰਕਾਰ ਤੇ ਟਰੰਪ ਦੀਆਂ ਚਾਲਾਂ ਕਦੇ ਵੀ ਨਹੀਂ ਚੱਲਣਗੀਆਂ। ਇਸ ਕਰਕੇ ਅਸੀਂ ਮੋਦੀ ਤੇ ਟਰੰਪ ਦੇ ਅੱਜ ਸਾਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ, ਡੀਸੀ ਪੱਧਰ ਤੇ ਪੁਤਲੇ ਸਾੜੇ ਗਏ ਨੇ।
ਹਾਂਜੀ।
ਮੈਂ ਪੁਰਸ਼ੋਤਮ ਸਿੰਘ ਗਿੱਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਸੂਬਾ ਸੀਨੀਅਰ ਮੀਤ ਪ੍ਰਧਾਨ। ਅਸੀਂ ਜਿਹੜੀ ਪਰਸੋਂ ਸਾਡੀ ਮੀਟਿੰਗ ਸੀਗੀ ਸੰਯੁਕਤ ਮੋਰਚੇ ਦੀ, ਉਹ 'ਚ ਉਦੋਂ ਹੀ ਆਇਆ ਸੀਗਾ ਮੌਕੇ ਤੇ ਵੀ ਇਹ ਸਮਝੌਤਾ ਹੋ ਰਿਹਾ। ਇਸ ਸਮਝੌਤੇ ਦੇ ਉਲਟ ਅਸੀਂ ਜਾ ਕੇ ਇਹ ਰੱਖਿਆ ਪ੍ਰੋਗਰਾਮ। ਅਸੀਂ ਨਹੀਂ ਇਹ ਅਮਰੀਕਾ ਦੇ ਥੱਲੇ ਨਹੀਂ ਲੱਗਣ ਦਿਆਂਗੇ ਇੰਡੀਆ ਸਰਕਾਰ ਨੂੰ। ਅਸੀਂ ਮੋਦੀ ਦੇ ਤੇ ਇਹਦੇ ਟਰੰਪ ਦੇ ਇਸ ਕਰਕੇ ਪੁਤਲੇ ਫੂਕੇ ਆ, ਇਹ ਪ੍ਰੋਗਰਾਮ ਤੁਰੰਤ ਬਣਿਆ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆ ਸਾਰੇ ਕਿਸਾਨ ਵੀਰਾਂ ਨੂੰ ਵੀ ਤੇ ਆੜ੍ਹਤੀਆਂ ਨੂੰ ਵੀ ਤੇ ਲੇਬਰ ਨੂੰ, ਸਾਰਿਆਂ ਇੰਡੀਆ ਦੇ ਲੇਬਰ ਜਮਾਤ ਨੂੰ ਸਾਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਵਿਰੋਧ ਕਰਿਆ ਕਰੋ ਸਾਰੇ ਥਾਵਾਂ ਤੇ, ਜਿੱਥੇ ਵੀ ਕੋਈ ਆਉਂਦਾ ਵਾ ਬੀਜੇਪੀ ਵਾਲਾ ਜਾਂ ਆਪ ਵਾਲਾ, ਇਹਨਾਂ ਦਾ ਵਿਰੋਧ ਕਰੋ। ਇਸ ਕਰਕੇ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਸਾਰੇ ਕਿਸਾਨ ਵੀਰਾਂ ਨੂੰ ਵੀ ਵੱਧ ਤੋਂ ਵੱਧ ਏਕਾ ਕਰੋ, ਅੱਗੇ ਵੀ ਪ੍ਰੋਗਰਾਮ ਦੇਵਾਂਗੇ। ਇਸ ਕਰਕੇ ਇਹਦਾ 4 ਤਰੀਕ ਦੀ ਸਾਡੀ ਮਈ ਦੀ ਕਨਵੈਨਸ਼ਨ ਆ, ਉਹ 'ਚ ਸਾਰੇ ਆੜ੍ਹਤੀਆਂ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਮਜ਼ਦੂਰਾਂ ਨੂੰ ਵੀ, ਵੀ ਉਹ ਕਨਵੈਨਸ਼ਨ ਤੇ ਜ਼ਰੂਰ ਜਾਣ। ਦੇਸ਼ ਭਗਤ ਜਲੰਧਰ ਹਾਲ 'ਚ ਕਨਵੈਨਸ਼ਨ ਹੋਣੀ ਆ 4 ਮਈ ਦੀ, 9 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ 5 ਵਜੇ ਤੱਕ ਉਹ ਕਨਵੈਨਸ਼ਨ ਚੱਲਣੀ ਆ। ਇਸ ਕਰਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਉੱਥੇ ਪਹੁੰਚੋ।